ਕਦੋਂ ਤੋਂ ਸ਼ੌਂਕ ਪਿਆ ਤੁਹਾਨੂੰ?
ਗਾਇਕੀ ਤੋਂ ਇਹ ਮੇਰੀ ਮਦਰ ਦਾ ਸ਼ੌਂਕ ਸੀ ਕਿ ਮੇਰੀ ਮਾਂ ਕਹਿੰਦੀ ਸੀ ਕਿ ਪੁੱਤ ਗਾਣਾ ਗਾਉਣਾ ਵਾ, ਮੇਲੇ ਮੇਲੇ ਜਗਰਾਤੇ ਕਰਨੇ ਆ, ਤੇ ਉਸੇ ਟਾਈਮ ਦੇ ਵਿੱਚ ਇਹ ਬਾਰਾਂ ਸਾਲ ਹੋ ਗਏ ਮੈਨੂੰ। ਇਹ ਗ- ਦਿਹਾੜੀ ਜਿਹੜੀ ਮੇਰੀ ਪੇਸ਼ਾ ਜੀ, ਲੇਬਰ ਮਜ਼ਦੂਰੀ ਸਾਡਾ ਪੇਸ਼ਾ ਹੈ, ਕਿਉਂਕਿ ਪਾਪਾ ਵੀ ਅਸੀਂ ਮਿਡਲ ਕਲਾਸ ਫੈਮਿਲੀ ਚੋਂ ਆ, ਤੇ ਦਿਹਾੜੀ ਦੇ ਨਾਲ ਫਿਰ ਤੁਹਾਨੂੰ ਪਤਾ ਆਪਣਾ ਢਿੱਡ ਵੀ ਪਾਲਣਾ ਵਾ। ਦਿਹਾੜੀ ਦੇ ਨਾਲ ਨਾਲ ਫਿਰ ਗਾਉਣਾ ਵੀ ਸ਼ੁਰੂ ਹੋ ਜਾਂਦਾ। ਜਿਸ ਤਰ੍ਹਾਂ ਕੋਈ ਵੀਰ ਭਰਾ ਕੰਮ ਤੇ ਕਹਿੰਦੇ ਗਾਣਾ ਸੁਣਾਓ, ਉਹਨਾਂ ਨੂੰ ਗਾਣਾ ਵਾਣਾ ਸੁਣਾ ਕੇ ਆਪਣਾ। ਕਾਹਦਾ ਤੂੰ ਵਿਛੋੜਾ ਰੱਬਾ ਰਾਂਝਣੇ ਨਾ ਪਾਇਆ ਏ, ਸਾਰਾ ਇਲਜ਼ਾਮ ਲੋਕਾਂ ਸਾਡੇ ਜੁੰਮੇ ਲਾਇਆ ਏ। ਕਾਹਦਾ ਤੂੰ ਵਿਛੋੜਾ ਰੱਬਾ ਰਾਂਝਣੇ ਨਾ ਪਾਇਆ ਏ, ਸਾਰਾ ਇਲਜ਼ਾਮ ਲੋਕਾਂ ਸਾਡੇ ਜੁੰਮੇ ਲਾਇਆ ਏ। ਉਹ ਚੰਗਾ ਕੀਤਾ ਨਾ ਪਵਾ ਕੇ ਸਾਡੀ ਦੂਰੀ, ਉਹ ਲੋਕਾਂ ਬਦਨਾਮ ਕਰਤੀ। ਉਹ ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ, ਉਹ ਲੋਕਾਂ ਬਦਨਾਮ। ਕਿ ਅਗਰ ਅੱਜ ਮੈਂ ਜਿੰਨਾ ਵਧੀਆ ਮੈਨੂੰ ਲੋਕ ਕਹਿੰਦੇ ਨੇ ਕਿ ਤੂੰ ਗਾਨਾ ਹੈ, ਤੇ ਅੱਜ ਮੈਨੂੰ ਲੱਗਦਾ ਕਿ ਸ਼- ਮੇਰੇ ਕੋਲ ਵੀ ਸ਼ੋਅ ਹੁੰਦੇ, ਮੈਂ ਵੀ ਪ੍ਰੋਗਰਾਮ ਕਰਦਾ, ਮੇਰੀ ਮਾਂ ਦਾ ਸੁਪਨਾ ਪੂਰਾ ਹੁੰਦਾ।